ਹਰਮੀਤ ਕੋਟ ਢਿੱਲੋਂ ਵੱਲੋਂ ਕੀਤੀ ਅਰਦਾਸ ਤੇ ਜਿੱਥੇ ਸਾਰੀ ਦੁਨੀਆ ਸ਼ਿਲਾਘਾ ਕਰ ਰਹੀ ਹੈ ਉੱਥੇ ਹਿੰਦੂ ਤਵੀਆਂ ਨੂੰ ਮਿਰਚਾਂ ਲੱਗ ਗਈਆਂ ਹਨ ਡੋਨਲਡ ਟਰੰਪ ਦੀ ਫੇਥ ਯਾਬੀ ਲਈ ਹਰਮੀਤ ਕੋਟ ਢਿੱਲੋਂ ਵੱਲੋਂ ਕੀਤੀ ਅਰਦਾਸ ਤੇ ਭੜਕਿਆ ਸਿੱਖਾਂ ਖਿਲਾਫ ਨਫ਼ਰਤ ਫੈਲਾਉਣ ਵਾਲਾ ਭਾਜਪਾ ਦਾ ਕਿਥੇ ਆਈਟੀ ਸੈੱਲ ਜਿੱਥੇ ਸਾਰੀ ਦੁਨੀਆ ਹਰਮੀਤ ਕੋਟ ਢਿੱਲੋਂ ਦੀ ਸ਼ਿਲਾਘਾ ਕਰ ਰਹੀ ਹੈ ਉੱਥੇ ਭਾਰਤੀ ਇਸ ਗੱਲ ਦੇ ਭੜਕੇ ਪਏ ਹਨ ਪੰਨੂ ਅਤੇ ਭਾਈ ਹਰਦੀਪ ਸਿੰਘ ਦੇ ਜਰ ਮਾਮਲੇ ਵਿੱਚ ਹਰਮੀਤ ਕੋਟ ਤੋਂ ਵੱਲੋਂ ਕੀਤੇ ਟਵੀਟ ਦੇ ਸਕਰੀਨਸ਼ਾਟ ਸ਼ੇਅਰ ਕਰ ਕਰਕੇ ਭਾਰਤੀ ਉਸ ਨੂੰ ਟਾਰਗੇਟ ਕਰ ਰਹੇ ਹਨ। ਕਈ ਪੁਨੀਤ ਸਾਨੀ ਵਰਗੇ ਟਵਿੱਟਰ ਹੈਂਡਲਰਾਂ ਨੇ ਤਾਂ ਫਿਰ ਸਿੱਖਾਂ ਨੂੰ Hindu ਦੱਸਣ ਦੀ ਕੋਸ਼ਿਸ਼ ਕੀਤੀ ਹੈ। ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ 트੍ਰੰਪ ਦੀ ਸਹਿਯਾਬੀਲੇ ਸਿਵਲ ਰਾਈਟਸ ਅਥਾਰਟੀ ਅਤੇ ਰਿਪਬਲਿਕਨ ਪਾਰਟੀ ਦੀ ਅਗੁਰ ਹਰਮੀਤ ਕੋਟ ਤੋਂ ਵੱਲੋਂ ਅਰਦਾਸ ਤੇ ਸਿੱਖਾਂ ਖਿਲਾਫ ਨਫਰਤ ਫੈਲਾਉਣ ਵਾਲੇ ਭਾਜਪਾ ਦੀ ਛਾਤੇ ਚੱਲ ਰਹੇ ਸੋਸ਼ਲ ਮੀਡੀਆ ਖਾਤਿਆਂ ਤੋਂ ਹੋ ਰਹੀਆਂ ਪੋਸਟਾਂ ਨੂੰ ਤੁਸੀਂ ਦੇਖ ਸਕਦੇ ਹੋ ਹਾਲਾਂਕਿ ਇਹ ਪਤਾ ਸੀ ਕਿ ਪੰਜਾਬ ਦੇ ਸਿੱਖਾਂ ਖਿਲਾਫ ਨਫਰਤ ਫੈਲਾਉਣ ਵਾਲੇ ਸੋਸ਼ਲ ਮੀਡੀਆ ਖਾਤੇ ਭਾਜਪਾ ਤੇ ਸਰਕਾਰ ਦੀ ਸਰਪ੍ਰਸਤੀ ਨਾਲ ਚੱਲਦੇ ਹਨ ਪਰ ਪੰਜਾਬ ਭਾਜਪਾ ਦੇ ਅਗੂ ਮਨੀਤ ਯੋਸ਼ਿ ਨੇ ਬਿੱਲੀ ਬਿਲਕੁਲ ਥੈਲੀੋਂ ਬਾਹਰ ਕੱਢ ਦਿੱਤੀ ਇਸ ਕੰਮ ਲਈ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ ਭਾਜਪਾ ਹੁਣ ਖੁੱਲ ਕੇ ਸਿੱਖਾਂ ਖਿਲਾਫ ਨਫ਼ਰਤ ਫੈਲਾਉਣ ਅਤੇ ਹਿੰਦੂ ਸਿੱਖਾ ਵਿਚਾਲੇ ਪਾੜ ਪਾਉਣ ਵਾਲੇ ਸੋਸ਼ਲ ਮੀਡੀਆ ਖਾਤਿਆਂ ਨਾਲ ਆ ਗਈ ਹੈ ਇਹ ਕੰਮ ਇਹ ਸੋਸ਼ਲ ਮੀਡੀਆ ਖਾਤੇ ਲਗਾਤਾਰ ਕਰਦੇ ਆ ਰਹੇ ਹਨ ਇਹ ਪੰਜਾਬ ਅਤੇ ਸਿੱਖਾਂ ਦੇ ਇਤਿਹਾਸ ਨੂੰ ਤੋੜਮਰੋੜ ਕੇ ਪੇਸ਼ ਕਰਦੇ ਹਨ ਤੇ ਸਪਸ਼ਟ ਤੌਰ ਤੇ ਹਿੰਦੂਆਂ ਤੇ ਸਿੱਖਾਂ ਵਿਚਕਾਰ ਪਾੜਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹਨ ਇਹ ਹਰ ਤਰੀਕੇ ਸਿੱਖਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਹਿੰਦੂ ਮਨਾਂ ਸਿੱਖਾਂ ਪ੍ਰਤੀ ਨਫ਼ਰਤ ਪੈਦਾ ਕਰਨ ਲਈ ਹਰ ਸੰਭਵ ਯਤਨ ਕਰਦੇ ਹਨ ਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇਹਨਾਂ ਹੈਂਡਲਾਂ ਜਾਂ ਪੇਜਾਂ ਵਿਰੁੱਧ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੇਕਰ ਸਰਕਾਰ ਨਰਪੱਖ ਹੁੰਦੀ ਤਾਂ ਇਹਨਾਂ ਹੈਂਡਲਾਂ ਦੇ ਖਿਲਾਫ ਕੇਸ ਦਰਜ ਹੋਣਾ ਚਾਹੀਦਾ ਸੀ ਪੰਜਾਬ ਪਾਜਪਾਗੂ ਬਨੀਤ ਜੋਸ਼ੀ ਸਿੱਖਾਂ ਖਿਲਾਫ ਖੁੱਲ੍ਹਿਆ ਕੋੜ ਪ੍ਰਚਾਰ ਕਰਨ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਤੇ ਹਰ ਵੇਲੇ ਹਿੰਦੂਆਂ ਅਤੇ ਸਿੱਖਾਂ ਦਰਮਿਆਨ ਕਰਤਨ ਪੈਦਾ ਕਰਨ ਵਾਲੇ ਟਵਿੱਟਰ ਖਾਤੇ ਪਨ ਫੈਕਟ ਬਲੋਕ ਕੀਤੀ ਜਾ ਰਹੀ ਟਵਿੱਟਰ ਸਪੇਸ ਚ ਸ਼ਾਮਲ ਹੋਇਆ ਅਸਲ ਵਿੱਚ ਇਹ ਜ਼ਹਿਰ ਫਲਾਉਣ ਵਾਲੇ ਜਾਲੂ ਜਾਲੀ ਸ਼ਿਵ ਸੈਨਾ ਵਾਲਿਆਂ ਦੀ ਖੁਲਿਆਮ ਮੈਂ ਤੋਂ ਬਾਅਦ ਪੰਜਾਬ ਵਿੱਚ ਭਾਜਪਾ ਦਾ ਅਗਲਾ ਕਦਮ ਹੈ ਇਹ ਟਵਿੱਟਰ ਖਾਤੇ ਸਿੱਖਾਂ ਪ੍ਰਤੀ ਬਿਲਕੁਲ ਉਸੇ ਤਰ੍ਹਾਂ ਦੀ ਨਫ਼ਰਤ ਫਲਾਉਂਦੇ ਹਨ ਜਿਹੋ ਜੀ ਬਿੱਲਾਂ ਸਿਗਰਟ ਪੀੜੀ ਮਾਰਚ ਕੱਢਣ ਵਾਲੇ ਹਰਵੰਸ لال ਖਾਨੇ ਵਰਗੇ ਭਾਜਪਾ ਗੂ ਫਲਾਉਂਦੇ ਸਨ ਪੰਜਾਬ ਦੇ ਪੱਤਰਕਾਰਾਂ ਕਿਸਾਨ ਜਥੇਬੰਦੀਆਂ ਅਤੇ ਸਿੱਖ ਕਾਰਕੁਨਾਂ ਦੇ ਸੋਸ਼ਲ ਮੀਡੀਆ ਖਾਤੇ ਫਟਾਫਟ ਬੰਦ ਕਰਾਉਣ ਵਾਲੀ ਭਗਵੰਤ ਮਾਨ ਦੀ ਸਰਕਾਰ ਅਤੇ ਪੰਜਾਬ ਪੁਲਿਸ ਨੇ ਪੰਜਾਬ ਸਿੱਖਾ ਅਤੇ ਕਿਸਾਨਾਂ ਖಲ್ಯਾਮ ਖਿਲਾਫ ਖಲ್ಯਾਮ ਨਫਰਤ ਫੈਲਾਉਣ ਵਾਲੇ ਇਹਨਾਂ ਖਾਤਿਆਂ ਖਿਲਾਫ ਕਦੇ ਕੋਈ ਕਾਰਵਾਈ ਨਹੀਂ ਕੀਤੀ ਕਿ ਇਹ ਤੱਤ ਤੋਂ ਇਹ ਗੱਲ ਸਪਸ਼ਟ ਨਹੀਂ ਹੋ ਜਾਂਦੀ ਕਿ ਭਗਵੰਤ ਮਾਨ ਮੋਦੀ ਸ਼ਾ ਨਾਲ ਟਿੱਚਬਟਣਾ ਦੀ ਜੋੜੀ ਵਾਂਗ ਕੰਮ ਕਰ ਰਿਹਾ ਹੈ ਇਹਨਾਂ ਜਨਜਾਰੀ ਗੁਰਮਾਲੀ ਹਿੰਦੂ ਤਵੀ ਹਨ ਲੰ ਦਿੱਤੀ ਖੁੱਲੀ ਛੁੱਟ ਤੋਂ ਇੱਕ ਕਿਉਂ ਨਾ ਜਾਪੇ ਕਿ ਇਹ ਸਾਰਾ ਕੁਝ ਸਰਕਾਰ ਅਤੇ ਪੁਲਸ ਦੀ ਪਰਵਾਰਨ ਕੀ ਹੇਟ ਹੋ ਰਿਹਾ ਹੈ ਹਾਲਾਂਕਿ ਬਨੀਤ ਯੋਸ਼ੀ ਦੀ ਇਸ ਕਰਤੂਤ ਨੂੰ ਵਰਤ ਕੇ ਅਕਾਲੀ ਦਲ ਕਾਂਗਰਸ ਅਤੇ ਆਪ ਆਗੂ ਪੰਜਾਬ ਵਿੱਚ ਪਾਜਪੋਲ ਖੇਡੀ ਜਾ ਰਹੀ ਫਿਰਕੂ ਨਫਰਤ ਫੈਲਾਉਣ ਵਾਲੀ ਖੇਡ ਬਿਲਕੁਲ ਨੰਗੀ ਕਰ ਸਕਦੇ ਹਨ ਕਰ ਸਕਦੇ ਨੇ ਪਰ ਜਿਆਦਾ ਸੰਭਾਵਨਾ ਇਹ ਹੀ ਹੈ ਕਿ ਬਿਲਕੁਲ ਨਹੀਂ ਕੁਛ ਕਰਨਗੇ ਪਰ ਹਰਮਿਤ ਮੋਟਲ ਨੇ ਅਜਿਹਾ ਕੀ ਗਲਤ ਕਹਿ ਦਿੱਤਾ ਜੋ ਉਸ ਨੂੰ ਟਰੋਲ ਕੀਤਾ ਜਾ ਰਿਹਾ ਹੈ तो आई होप कि वो अननोन गनमैन फिर से वो एक्टिव हो क्योंकि गुर, गुर पतवन सिंह जो पन्नू है ये दोबारा अपने बिल से निकल गया है उसी अननोन गनमैन ने जिसने निज्जर को मारा था वही अननोन गनमैन एक वैसा ही उसी प्रकार का कोई अननोन गनमैन था जो गुर पतवंत सिंह पन्नू को भी मारने की कोशिश की थी लेकिन ये इसकी किस्मत बहुत अच्छी थी ये बच गया था न्यूयॉर्क में और वो मिस हो गया था पूरा फायर तो आई होप और आपको भी बीइंग एन इंडियन आपको भी ये होप करना चाहिए कि वो जो unknown था, वो जो था काम तो बिल्कुल सही कर और जो है, ये दुबारा से अपने बिल से है, इसको या तो दुबारा बिल में घुसा देना चाहिए या जहां निज्जर पहुंच गया वहीं पर पहुंचा देना चाहिए तो आई होप कि वो अननोन गनमैन जल्दी से एक्टिव हो जाए बुला के ना डॉक्टर जयशंकर को तुम्हारी हिम्मत तुम भारत के लिए ऐसा बोलो कि यू टेक फॉर ग्रांटेड भाई क्या ग्रांटेड हो गया जिसकी तरफ तुम अब देख रहे हो ना वो शेर है आंखें निकालोगे ना सर खा जाएगा तुम्हारा तुम इस गलत फहमी में मात्रा अमेरिकन ठीक है इज्जत करते हैं तुम्हारी लेकिन एक लेवल तक इज्जत करते हैं वो लक्ष्मण रेखा पार मत करो ये कह के कि यू हैव नॉट यू कैन नॉट टेक दिस रिलेशनशिप फॉर ग्रांटेड हु इज टेकिंग दिस रिलेशनशिप फॉर ग्रांटेड वी विल डू वॉट द हेल्प वी वॉन्ट यार तुमसे पूछ के करेंगे everyone these last 48 hours have been some of the most intense yet most prayerful of our lives the heinous attack on president trump and his supporters made all of us pause and seek answers and comfort i come from a family of sick immigrants i am honored to share with you my fellow republicans and guests tonight a prayer from my faith tradition practiced by over 25 million worldwide we recite the Ardas prayer before any new endeavor, giving thanks to God and asking for his protection and help to uphold the values of humility, truth, courage, service, and justice for all. To show respect, we cover our heads when we pray. ਤੂੰ ਠਾਕਰ ਤੁਮ ਪੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਈ ਨਾ ਜਾਣੇ ਤੁਮਰਾ ਅੰਤ ਉਚੇ ਤੇ Pagavanta, Sagalasamagari, Tumare Sutaradhari, Tumtehoe, Soagiakari, Tumari Gatta Mitta, Tumahi Jani, Nanakadas, Sadakurbani. Dear Wahaguru, our one true God, we thank you for creating America as a unique haven on this earth. Where all people are free to worship according to their faith. We seek your blessings and guidance for our beloved country. Please bless our people with wisdom as they vote in the upcoming election, and please bless with humility, honesty, skill, and integrity all those who conduct the election. Finally, we thank you for the Chardikala spirit that we have witnessed in President Trump. That is, the tireless and uplifting spirit that is sustained even in the face of violent adversity, like a founding father centuries ago. And we thank you, dear God, for protecting his life. We thank you for his examples of nirbha, fearlessness, and nirver, the absence of hate when faced with vitriol. These examples of extraordinary calm inspire us. Naniknam Jardikala Terebane Sarbatapala. May your name forever be exalted, spreading happiness and blessings and good spirit, that everyone may prosper and enjoy the grace of your peace. Thank you.